ਮੁਹਾਲੀ ਦੇ derabassi ਦੇ ਵਿੱਚ ਐਨਕਾਊਂਟਰ ਹੋਇਆ ਹੈ। ਮੁੱਠਭੇੜ ਮਗਰੋਂ ਦੋ ਬਦਮਾਸ਼ ਕਾਬੂ ਕੀਤੇ ਗਏ ਨੇ। ਐਨਕਾਊਂਟਰ ਦੌਰਾਨ ਦੋਵੇਂ ਬਦਮਾਸ਼ ਜ਼ਖਮੀ ਹੋਏ ਨੇ। ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਗੈਂਗਸਟਰ ਗੋਲਡੀ ਬਰਾੜ ਦੇ ਗੁਰਗੇ ਨੇ ਮੈਕਸੀ ਅਤੇ ਸੰਦੀਪ। ਜ਼ੀਰਕਪੁਰ ਅੰਬਾਲਾ ਹਾਈਵੇ ਨੇੜਿਓਂ ਗ੍ਰਿਫਤਾਰ ਕੀਤਾ ਗਿਆ। ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸਨ ਇਹ ਦੋਵੇਂ ਬਦਮਾਸ਼। ਮੁਲਜ਼ਮ ਮੈਕਸੀ ਨੇ ਜਨਵਰੀ ਮਹੀਨੇ ਦੇ ਵਿੱਚ ਹੀ ਮੁਹਾਲੀ ਦੇ ਪ੍ਰਾਪਰਟੀ ਡੀਲਰ ਤੋਂ 50 ਲੱਖ ਦੀ ਫਿਰੌਤੀ ਮੰਗੀ ਸੀ। ਰਾਜਾ ਸਾਂਸੀ ਦੇ ਪਿੰਡ ਰੋਡਾਲਾ ਦਾ ਵਸਨੀਕ ਹੈ ਮੁਲਜ਼ਮ ਮੈਕਸੀ। AGTF ਤੇ ਮੁਹਾਲੀ ਪੁਲਿਸ ਨੇ ਸਾਂਝਾ ਆਪਰੇਸ਼ਨ ਕੀਤਾ ਹੈ ਤੇ ਇਸ ਆਪਰੇਸ਼ਨ ਦੌਰਾਨ ਦੋ ਬਦਮਾਸ਼ ਕਾਬੂ ਕੀਤੇ ਗਏ ਨੇ। ਗੈਂਗਸਟਰ ਗੋਲਡੀ ਬਰਾੜ ਦੇ ਗੁਰਗੇ ਹਨ ਮੈਕਸੀ ਅਤੇ ਸੰਦੀਪ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਤਾਂ ਪੂਰੇ ਇਲਾਕੇ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਦੇ ਵੱਲੋਂ ਸੀਲ ਕਰਕੇ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਇਹ ਤਸਵੀਰਾਂ, ਮੌਕੇ ਦੇ ਉੱਤੇ ਹਥਿਆਰ ਡਿੱਗੇ ਹੋਏ ਨੇ। ਇਹ ਇੱਕ ਬਦਮਾਸ਼ ਧਰਤੀ ਦੇ ਉੱਤੇ ਡਿੱਗਿਆ ਹੋਇਆ ਹੈ ਤੇ ਰਾਉਂਡ ਅਪ ਕੀਤਾ ਹੋਇਆ ਗੋਲੀਆਂ ਦੇ ਖੋਲ ਨੂੰ। ਪੁਲਿਸ ਦੀਆਂ ਟੀਮਾਂ ਇੱਥੇ ਤੈਨਾਤ ਨੇ। ਮੁਲਜ਼ਮ ਮੈਕਸੀ ਨੇ ਪ੍ਰਾਪਰਟੀ ਡੀਲਰ ਤੋਂ ਫਿਰੌਤੀ ਵੀ ਮੰਗੀ ਸੀ। ਰਾਜਾ ਸਾਂਸੀ ਦੇ ਪਿੰਡ ਰੋਡਾਲਾ ਦਾ ਵਸਨੀਕ ਹੈ ਮੁਲਜ਼ਮ ਮੈਕਸੀ। derabassi ਦੇ ਵਿੱਚ, ਮੁਹਾਲੀ ਦੇ derabassi ਦੇ ਵਿੱਚ ਇਹ ਐਨਕਾਊਂਟਰ ਹੋਇਆ। AGTF ਅਤੇ ਮੁਹਾਲੀ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਕੀਤਾ। ਮੁਹਾਲੀ ਦੇ derabassi ਦੇ ਵਿੱਚ ਐਨਕਾਊਂਟਰ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਐਨਕਾਊਂਟਰ ਦੌਰਾਨ ਦੋ ਜਿਹੜੇ ਮੁਲਜ਼ਮ ਨੇ ਉਹ ਕਾਬੂ ਕੀਤੇ ਗਏ ਨੇ। ਗੈਂਗਸਟਰ ਗੋਲਡੀ ਬਰਾੜ ਦੇ ਗੁਰਗੇ ਦੱਸੇ ਜਾ ਰਹੇ ਨੇ। ਜ਼ੀਰਕਪੁਰ ਅੰਬਾਲਾ ਹਾਈਵੇ ਦੇ ਨੇੜਿਓਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਵੱਡੀ ਸਫਲਤਾ ਵੀ ਮੰਨੀ ਜਾ ਰਹੀ ਹੈ ਪੁਲਿਸ ਦੀ। ਤਾਂ ਲਗਾਤਾਰ ਗੈਂਗਸਟਰਾਂ ਨੂੰ ਪੁਲਿਸ ਢੇਰ ਕਰ ਰਹੀ ਹੈ, ਗ੍ਰਿਫਤਾਰ ਕਰ ਰਹੀ ਹੈ, ਹਿਰਾਸਤ ਦੇ ਵਿੱਚ ਲੈ ਰਹੀ ਹੈ। ਮੁਲਜ਼ਮ ਮੈਕਸੀ ਨੇ ਪ੍ਰਾਪਰਟੀ ਡੀਲਰ ਤੋਂ ਫਿਰੌਤੀ ਮੰਗੀ ਸੀ। ਤਾਂ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰੀਕੇ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ, ਖਾਸ ਤੌਰ ਦੇ ਉੱਤੇ ਬਾਰਡਰ ਇਲਾਕੇ ਦੇ ਵਿੱਚ ਪੰਜਾਬ ਦੇ ਥਾਣਿਆਂ ਤੱਕ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਉੱਠੇ, ਜਿਸ ਤੋਂ ਬਾਅਦ ਪੁਲਿਸ ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਆਏ ਦਿਨ ਐਨਕਾਊਂਟਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ derabassi ਮੁਹਾਲੀ ਦੀ ਇਹ ਤਸਵੀਰ ਜਿੱਥੇ ਐਨਕਾਊਂਟਰ ਹੋਇਆ ਹੈ, ਆਮੋ ਸਾਹਮਣੇ ਵਾਲੀ ਸਥਿਤੀ ਬਣੀ ਤੇ ਇਸ ਦੌਰਾਨ ਦੋਵੇਂ ਬਦਮਾਸ਼ ਜਿਹੜੇ ਨੇ ਜ਼ਖਮੀ ਹੋ ਗਏ ਨੇ। ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੁੱਠ ਭੇੜ ਮਗਰੋਂ ਦੋ ਬਦਮਾਸ਼ ਪੁਲਿਸ ਨੇ ਕਾਬੂ ਕਰ ਲਏ ਨੇ। ਇੱਕ ਦਾ ਨਾਮ ਮੈਕਸੀ ਤੇ ਦੂਜੇ ਦੇ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਜ਼ੀਰਕਪੁਰ ਅੰਬਾਲਾ ਹਾਈਵੇ ਦੇ ਨੇੜਿਓਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਮੌਕਾ ਹੈ ਐਨਕਾਊਂਟਰ ਸਥਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੁਹਾਲੀ ਦੇ derabassi ਦੀ ਇਹ ਤਸਵੀਰ, ਜਿੱਥੇ ਇਹ ਐਨਕਾਊਂਟਰ ਹੋਇਆ ਹੈ। ਮੁਲਜ਼ਮ ਮੈਕਸੀ ਨੇ ਪ੍ਰਾਪਰਟੀ ਡੀਲਰ ਤੋਂ 50 ਲੱਖ ਦੀ ਫਿਰੌਤੀ ਮੰਗੀ ਸੀ। ਤਾਂ ਸਾਡੇ ਸਹਿਯੋਗੀ ਮੌਕਾ ਘਟਨਾ ਸਥਾਨ ਤੋਂ ਲਾਈਵ ਜੁੜੇ ਨੇ ਦਲਜੀਤ ਸਿੰਘ। ਤਾਂ ਦਲਜੀਤ, ਲਗਾਤਾਰ ਅਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਖਾਸ ਤੌਰ ਦੇ ਉੱਤੇ ਐਨਕਾਊਂਟਰ ਦੀਆਂ, ਤਾਂ ਪੁਲਿਸ ਤਾਂ ਪੂਰੇ ਤਰੀਕੇ ਦੇ ਨਾਲ ਮੁਸਤੈਦ ਨਜ਼ਰ ਆ ਰਹੀ ਹੈ। ਇਹ ਕੋਈ ਜਾਣਕਾਰੀ ਪਤਾ ਲੱਗ ਸਕੀ ਹੈ ਕਿ ਇਹ ਮੁਲਜ਼ਮ ਕੌਣ ਨੇ, ਇੱਥੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਹੁੰਚੇ ਸਨ?
ਦੇਖੋ, ਬਿਲਕੁਲ ਇਹ ਜਿਹੜੇ ਮੁਲਜ਼ਮ ਸੀਗੇ, ਇਹ ਪਹਿਲਾਂ ਹੀ ਜਿਹੜੇ ਕਿ ਪੁਲਿਸ ਕਸਟਡੀ ਦੇ ਵਿੱਚ ਸੀਗੇ। 50 ਲੱਖ ਦੀ ਫਿਰੌਤੀ ਮਾਮਲੇ ਦੇ ਪੁਲਿਸ ਨੇ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਲਿੱਤੇ ਹੋਏ ਸੀਗੇ। ਅੱਜ ਜਿਹੜੀ ਹੈਗੀ ਇੱਥੇ derabassi ਦੇ ਕੋਲ ਇਹਨਾਂ ਕੋਲੋਂ ਹਥਿਆਰ ਰਿਕਵਰ ਕਰਾਉਣ ਵਾਸਤੇ ਜਿਹੜਾ ਹੈਗਾ ਪੁਲਿਸ ਲੈ ਕੇ ਆਈ ਸੀਗੀ ਤੇ ਜਦੋਂ ਇਹ ਹਥਿਆਰ ਰਿਕਵਰ ਕਰਨ ਵਾਸਤੇ ਪੁਲਿਸ ਇੱਥੇ ਲੈ ਕੇ ਆਈ ਤਾਂ ਇੱਥੇ ਜਿਹੜਾ ਹੈਗਾ ਪੁਲਿਸ ਦੇ ਵਿੱਚ ਇਹਨਾਂ ਦਾ ਉਹਨੇ ਪੁਲਿਸ ਦੇ ਉੱਪਰ ਹਮਲਾ ਕੀਤਾ। ਕੀ ਹੈ ਪੂਰਾ, ਕੀ ਹੋਇਆ ਸੀਗਾ? ਡੀਐਸਪੀ ਸਿਟੀ ਜਿਹੜੇ ਹੈਗੇ ਨੇ ਹਰਸਿਮਰਤ ਬਾਲੋ ਸਾਡੇ ਨਾਲ ਮੌਜੂਦ ਨੇ। ਬਾਲ ਸਾਹਿਬ, ਜਿਹੜੇ ਦੋ ਮੁਲਜ਼ਮ ਸੀਗੇ ਉਹਨਾਂ ਨੂੰ ਕਿਉਂ ਇੱਥੇ ਲੈ ਕੇ ਆਏ ਸੀ ਤੇ ਕਿਸ ਮਾਮਲੇ 'ਚ ਉਹ ਪ੍ਰੋਡਕਸ਼ਨ ਵਾਰੰਟ ਤੇ ਤੁਸੀਂ ਲੈ ਕੇ ਆਏ ਸੀਗੇ?
ਬੇਸਿਕਲੀ ਸਾਡੇ ਕੋਲ 8 ਨੰਬਰ FIR 308 ਦੀ 2 8/25, ਜਿਹਦੇ ਵਿੱਚ ਮਦਈ ਮੁਕੱਦਮਾ ਕੋ ਪੱਤੋਂ ਦਾ ਮਦਈ ਮੁਕੱਦਮਾ ਸੀ, ਜਿਹਦੇ ਕੋ ਇਹਨਾਂ ਨੇ ਫਿਰੌਤੀ ਮੰਗ ਰਹੇ ਸੀ, 50 ਲੱਖ ਦੀ ਫਿਰੌਤੀ ਮੰਗੀ ਸੀਗੀ ਤੇ ਉਹਦੇ ਰਿਗਾਰਡ ਦੇ ਵਿੱਚ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਸੀਗੇ ਕੱਲ ਮੁਲਜ਼ਮ, ਤੇ ਮੇਰੇ SHO IT city inspector Jashan ਜਿਹੜੇ ਹੈ ਇਹ ਸਵੇਰੇ ਰਿਕਵਰੀ ਕਰਾਉਣ ਲੈ ਕੇ ਆਏ ਸੀ। ਜਦੋਂ ਉਹਨੇ ਜਿੱਥੇ ਜਿਹੜਾ ਮਲਕੀਤ ਮੈਕਸੀ ਹੈ, ਜਦੋਂ ਉਹ ਉੱਥੋਂ ਰਿਕਵਰੀ ਕਰਾਉਣ ਲੱਗਾ ਤੇ ਉਹਨੇ ਜਗ੍ਹਾ ਗਲਤ ਦੱਸ ਕੇ ਤੇ ਨਾਲ ਹੀ ਉਹਨੇ ਉਹਦੇ ਤੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਸੀਗਾ। ਜੋ ਜਿਹੜਾ ਫਾਇਰ ਹੈ ਉਹ ਉਹਦੇ ਤੇ ਗੱਡੀ ਤੇ ਆਪਣੇ ਸਾਡੀ SHO IT city ਦੀ ਗੱਡੀ ਤੇ ਵੱਜਿਆ ਤੇ ਉਹਦੇ ਚ ਜਵਾਬੀ ਫਾਇਰ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਵਿੱਚ ਉਹਦੇ ਮਲਕੀਤ ਮੈਕਸੀ ਤੇ ਗੋਲੀ ਲੱਗੀ।
ਦੋ ਮੁਲਜ਼ਮ ਜਿਹੜੇ ਮੈਕਸੀ ਤੇ ਇੱਕ ਹੋਰ ਦੂਸਰਾ ਕੌਣ ਸੀਗਾ ਤੇ ਇਹਨਾਂ ਦੇ ਉੱਪਰ ਕਿਸ ਤਰ੍ਹਾਂ ਦੇ ਮਾਮਲੇ ਦਰਜ ਨੇ?
ਬੇਸਿਕਲੀ ਇਹਨਾਂ ਕੋਲ ਲੁੱਟਾਂ ਖੋਹਾਂ ਫਿਰੌਤੀਆਂ ਦੇ ਮੁਕੱਦਮੇ ਦਰਜ ਹੈ। ਇਹ ਗੋਲਡੀ ਬਰਾੜ ਦਾ ਐਸੋਸੀਏਟ ਹੈ ਜਿਹੜਾ ਅੱਗੇ ਇਹ ਹੈ ਤੇ ਉਸ ਕਰਕੇ ਇਹਨਾਂ ਤੇ ਕਾਫੀ ਪਹਿਲਾਂ ਵੀ ਕਾਫੀ ਮੁਕੱਦਮੇ ਹੈ, ਜਿਹਦੀ ਅਸੀਂ ਤੁਹਾਨੂੰ ਅੱਡ ਤੌਰ ਤੇ ਇਹਦਾ ਸਾਰੇ ਡਿਟੇਲਿੰਗ ਦੇ ਦਿਆਂਗੇ।
ਇਹ ਦੱਸੋ, ਇੱਥੇ ਕੀ ਛੁਪਾਇਆ ਹੋਇਆ ਸੀਗਾ ਇਹਨਾਂ ਨੇ ਤੇ ਇਹਨਾਂ ਤੋਂ ਹੁਣ ਕੀ ਕੀ ਰਿਕਵਰ ਹੋਇਆ ਜੀ?
ਇਹ ਪਿਸਟਲ ਛੁਪਾਇਆ ਹੋਇਆ ਸੀ 32 ਬੋਰ ਦਾ, ਜਿਹਦੇ ਨਾਲ ਜਿਹੜੀ ਰਿਕਵਰੀ ਕਰਾਉਂਦੇ ਕਰਾਉਂਦੇ ਆਏ ਜਦੋਂ ਤੇ ਉਦੋਂ ਹੀ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਬਿਲਕੁਲ ਜੀ, ਹੁਣ ਦੋਨੋਂ ਜਿਹੜੇ ਹੈਗੇ ਜ਼ਖਮੀ ਹਾਲਾਤ ਦੇ ਵਿੱਚ ਉਹ ਹਸਪੀਟਲ ਦਾਖਲ ਨੇ।
ਦਲਜੀਤ, ਜਿਹੜਾ ਇਹਨਾਂ ਦੇ ਵੱਲੋਂ ਇੱਥੇ ਪਿਸਤੌਲ ਲੁਕੋਇਆ ਹੋਇਆ ਸੀ,
ਪੁਲਿਸ ਪਹਿਲਾਂ ਹੀ ਇਹਨਾਂ ਨੂੰ ਕਸਟਡੀ ਜਿਹੜਾ ਹੈਗਾ ਇਹਨੂੰ ਉੱਥੇ ਲੈ ਕੇ ਆਏ ਸੀ। ਜਦੋਂ ਰਿਕਵਰੀ ਕਰ ਰਹੇ ਸੀਗੇ, ਉਦੋਂ ਜਿਹੜਾ ਹੈਗਾ ਇੱਕ ਨੇ ਜਿਹੜਾ ਹੈਗਾ ਪੁਲਿਸ ਦੇ ਉੱਪਰ ਪਿਸਟਲ ਦੇ ਨਾਲ ਜਿਹੜਾ ਹੈਗਾ ਹਮਲਾ ਕੀਤਾ ਤੇ ਉਸ ਤੋਂ ਬਾਅਦ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਲੱਤਾਂ ਦੇ ਵਿੱਚ ਜਿਹੜੀ ਹੈਗੀ ਪੁਲਿਸ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ। ਹੁਣ ਜ਼ਖਮੀ ਹਾਲਾਤ ਦੇ ਵਿੱਚ ਇਹ ਜਿਹੜੇ ਹੈਗੇ ਹਸਪੀਟਲ ਦੇ ਵਿੱਚ ਦਾਖਲ ਨੇ।
ਜੀ, ਬਹੁਤ ਬਹੁਤ ਧੰਨਵਾਦ ਦਲਜੀਤ ਤਮਾਮ ਜਾਣਕਾਰੀ ਦੇ ਲਈ। ਤਾਂ ਮੁੱਠਭੇੜ ਮਗਰੋਂ ਦੋ ਬਦਮਾਸ਼ ਜਿਹੜੇ ਨੇ ਉਹ ਕਾਬੂ ਕਰ ਲਏ ਗਏ ਨੇ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਦੋਵੇਂ ਬਦਮਾਸ਼ ਜਾ ਰਹੇ ਸਨ, ਜਿਸ ਦੌਰਾਨ ਪੁਲਿਸ ਤੇ ਇਹਨਾਂ ਦੀ ਮੁੱਠਭੇੜ ਹੋਈ ਤੇ ਇਸ ਦੇ ਵਿੱਚ ਦੋਵੇਂ ਜਿਹੜੇ ਬਦਮਾਸ਼ ਨੇ ਉਹ ਜ਼ਖਮੀ ਹੋ ਗਏ ਨੇ। ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।